bassipathana ਪੁਲੀਸ ਦੀ ਵੱਡੀ ਕਾਰਵਾਈ, ਕਤਲ ਦੇ ਮਾਮਲੇ ਦੇ ਤਿੰਨੋਂ ਆਰੋਪੀ ਹੋਏ ਗ੍ਰਿਫਤਾਰ। ਅੱਜ bassipathana ਥਾਣਾ ਵਿਖੇ ਡੀਐਸਪੀ ਰਾਜਕੁਮਾਰ ਅਤੇ ਥਾਣਾ ਮੁਖੀ ਹਰਵਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਤੇਰਾਂ ਤਾਰੀਖ ਨੂੰ ਸੁਖਦੇਵ ਸਿੰਘ ਦੇ ਹੋਏ ਕਤਲ ਦੇ ਮਾਮਲੇ ਵਿੱਚ ਤਿੰਨੋਂ ਆਰੋਪੀ ਗ੍ਰਿਫਤਾਰ ਕਰ ਲਏ ਗਏ ਹਨ। ਇੱਥੇ ਦੱਸਣਯੋਗ ਹੈ ਕਿ ਸੁਖਦੇਵ ਸਿੰਘ ਦਾ ਤੇਰਾਂ ਤਰੀਕ ਨੂੰ ਕਤਲ ਹੋ ਗਿਆ ਸੀ ਅਤੇ ਉਸ ਦੀ ਪਤਨੀ ਨੇ ਆਪਣੇ ਆਸ਼ਕਾਂ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮੌਤ ਦੇ ਘਰ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਕਾਰਨ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਸੀ। ਪਰ bassipathana ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਕੁਝ ਹੀ ਘੰਟਿਆਂ ਵਿੱਚ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਉਸ ਦੇ ਨਾਲ ਸ਼ਾਮਿਲ ਦੋ ਕਥਿਤ ਆਰੋਪੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰਦੇ ਹੋਏ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਦੀ ਇਸ ਕਾਰਵਾਈ ਤੇ ਲੋਕਾਂ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ ਅਤੇ ਲੋਕ punjabpolice ਦਾ ਧੰਨਵਾਦ ਕਰ ਰਹੇ ਹਨ ਅਤੇ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਨ। ਅੱਜ A P twenty four the team ਨਾਲ ਡੀਐਸਪੀ ਰਾਜਕੁਮਾਰ ਨੇ ਗੱਲ ਕਰਦੇ ਹੋਏ ਦੱਸਿਆ ਕਿ
ਹਾਂਜੀ, ਤੇਰਾਂ ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਤੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਹੈ ਤੇ ਤੇਰਾਂ ਤਰੀਕ ਨੂੰ ਤੜਕੇ ਕਰੀਬ ਇੱਕ ਵਜੇ ਉਸਦੀ ਪਤਨੀ ਕੁਲਦੀਪ ਕੌਰ, ਜੋ ਜਿਹਦੇ ਕਿ ਗੁਰਪ੍ਰੀਤ ਸਿੰਘ ਵਾਸੀ ਭੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਨਾਲ ਰਿਲੇਸ਼ਨ ਸੀ, ਅਮ ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਅਹ ਹਰਜਸਪ੍ਰੀਤ ਹਰਜਸਪ੍ਰੀਤ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਭਰਾ ਸੁਖਦੇਵ ਸਿੰਘ ਦਾ। ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਸੁਖਦੇਵ ਸਿੰਘ ਦੀ, ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਦ ਕੇ ਪੁਲ ਸੂਆ ਆਲਮਪੁਰ ਕੋਲ ਅ, ਖਤਾਨੇ ਸੁੱਟ ਦਿੱਤੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀਡੀ ਸਾਹਿਬ, ਉਹਨਾਂ ਦੇ ਡਾਇਰੈਕਸ਼ਨਸ ਤੇ ਤਫਤੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਦਾ?
ਇਹਨਾਂ ਦੇ ਤਫਤੀ- ਅਹ ਬਿਆਨ ਮੁਤਾਬਕ ਮਦਈ ਦੇ ਤੇ ਤਫਤੀਸ਼ ਮੁਤਾਬਕ ਜਿਹੜੇ ਕੁਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ, ਉਹਦੇ ਗੁਰਪ੍ਰੀਤ ਸਿੰਘ ਨਾਲ ਰਿਲੇਸ਼ਨ ਸੀ ਤੇ ਜਿਹੜੇ ਇਹ ਇਹਦਾ ਹਸਬੈਂਡ ਸੀ ਸੁਖਦੇਵ ਸਿੰਘ, ਉਹਨੂੰ ਰੋਕਦਾ ਸੀਗਾ।
ਕਿੰਨੇ ਕੁ ਸਮਾਂ
ਉਹਨਾਂ ਦੇ ਘਰ ਵੀ ਆਉਣ ਜਾਣ ਸੀ ਇਹਨਾਂ ਦੇ, ਤੇ ਰੋਕਦਾ ਸੀ, ਇਸ ਕਰਕੇ ਇਹਨਾਂ ਨੇ ਰਲ ਕੇ।
ਕਿੰਨੇ ਕੁ ਸਮਾਂ ਪਹਿਲਾਂ ਦੇ ਰਿਲੇਸ਼ਨਸ਼ਿਪ ਬਣੇ ਵੀ ਆਏ ਸਾਹਮਣੇ ਕੁਝ?
ਹਾਂਜੀ, ਇਹ ਗੱਲ ਤਫਤੀਸ਼ ਚੱਲ ਰਹੀ ਹੈ ਇਹਦੀ।
ਕਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ, ਸੁਖਦੇਵ ਸਿੰਘ?
ਇਹਨਾਂ ਨੇ ਇਹਨੂੰ ਇਹਦੇ ਨਾਲ ਸਿਰਹਾਣੇ ਨਾਲ ਇਹਦਾ ਮੂੰਹ ਦੱਬਿਆ, ਨੱਕ ਦੱਬਿਆ ਤੇ ਇਹਦਾ ਸਾਹ ਘੁੱਟਿਆ ਤੇ ਬੇਸਬਾਲ ਬੈਟਾਂ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ।
ਤੇ ਸਰ, ਕੋਈ ਹੋਰ ਵੀ ਇਹਨਾਂ ਦੇ ਖਿਲਾਫ ਹੈਗੇ ਮੁਕੱਦਮੇ ਦਰਜ?
ਹਾਂਜੀ, ਜਿਹੜਾ ਹਰ ਹਰਜਸਪ੍ਰੀਤ ਹੈ, ਇਹਦੇ ਖਿਲਾਫ ਦੋ ਮੁਕੱਦਮੇ ਸਾਡੇ ਸਾਹਮਣੇ ਆਏ ਨੇ, ਇਹ ਪਹਿਲਾਂ ਦਰਜ ਨੇ ਜੀ, ਜੇਲ੍ਹ 'ਚ ਵੀ ਰਿਹਾ।
ਇਹਦੇ ਕੋਈ ਬਰਾਮਦੀ ਵਗੈਰਾ ਵੀ ਹੋਈ ਹੈ, ਸਰਾਣਾ ਵਗੈਰਾ?
ਹਾਂਜੀ, ਸਿਰਹਾਣੇ ਦੀ ਬਰਾਮਦਗੀ ਕਰ ਲਈ ਗਈ ਹੈ ਮੌਕੇ ਤੋਂ। ਬਾਕੀ ਜਿਹੜੀ ਹੈ ਹੁਣ ਅ, ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਅੱਜ ਪੇਸ਼ ਅਦਾਲਤ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬਰਾਮਦਗੀ ਬਾਕੀ ਜਿਹੜੀ ਕੀਤੀ ਜਾਊ।
ਜਿਹੜੀ ਲੇਡੀਜ਼ ਹੈ, ਇਸ ਦੀ ਫਸਟ ਮੈਰਿਜ ਜਾਂ ਸੈਕੰਡ ਮੈਰਿਜ ਸੀ ਇਸ ਨਾਲ?
ਅ, ਸਾਡੇ ਤਫਤੀਸ਼ 'ਚ ਅਜੇ ਸੈਕਿੰਡ ਮੈਰਿਜ ਵਾਲੀ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਤਫਤੀਸ਼ 'ਚ ਅੱਗੇ ਗੱਲ ਪਤਾ ਲੱਗੂ।